ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਦੂਜੇ ਪਾਸੇ ਜਿਹੜੇ ਹੈ ਆਮ ਹੀ ਕਿਸਾਨ ਜਿਹੜੇ ਨੇ ਪਾਣੀ ਦੇ ਵਿੱਚ ਡੁੱਬਦੇ ਨਜ਼ਰ ਆ ਰਹੇ ਨੇ, ਜਿੱਥੇ ਹੜ੍ਹਾਂ ਦੀ ਵੱਡੀ ਮਾਰ ਪਈ ਹੋਈ ਹੈ ਪੰਜਾਬ ਦੇ ਉੱਤੇ, ਲੇਕਿਨ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਵੱਡਾ ਜਿਹੜਾ ਹੈ ਸਹਾਰਾ ਨਹੀਂ ਦਿੱਤਾ ਜਾ ਰਿਹਾ। ਜੇਕਰ ਗੱਲ ਕਰੀਏ ਆਮ ਸੰਸਥਾਵਾਂ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਪਾਰਟੀ ਹੋਵੇ, ਪਾਰਟੀਆਂ ਤੇ ਜਿਹੜੀਆਂ ਦੂਸਰੀਆਂ ਸੰਸਥਾਵਾਂ ਨੇ ਉਹ ਕੰਮ ਕਰਦੀਆਂ ਦਿਖਾਈ ਦੇ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਵੱਡੀ ਬਗਾਵਤ ਸ਼ੁਰੂ ਹੋਈ ਹੋਈ ਹੈ, ਕਿਉਂਕਿ ਉਹਨਾਂ ਦੇ ਆਪਣੇ ਹੀ ਜਿਹੜੇ ਨੇ ਵਿਧਾਇਕ ਉਹ ਵੀ ਜਿਹੜੇ ਨੇ ਆਪਣੇ ਹੀ ਹਾਈ ਕਮਾਂਡ ਦੇ ਜਿਹੜੇ ਖਿਲਾਫ ਖੜੇ ਹੋ ਗਏ ਨੇ। ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਡਿਸੀਜਨ ਲਏ ਜਾਂਦੇ ਨੇ ਉਹ ਆਮ ਆਦਮੀ ਪਾਰਟੀ ਦੇ ਆਪਦੇ ਵਿਧਾਇਕ ਮੰਤਰੀਆਂ ਵੱਲੋਂ ਨਹੀਂ ਲਏ ਜਾਂਦੇ, ਜਿੱਥੇ ਹਰਮੀਤ ਪਠਾਨ ਮਾਜਰਾ ਨੇ ਜਿਹੜੇ ਨੇ ਇਹ ਰਾਜ ਵੀ ਖੋਲ੍ਹ ਕੇ ਸਾਹਮਣੇ ਰੱਖ ਦਿੱਤੇ, ਚਾਹੇ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋ ਗਈ, ਲੇਕਿਨ ਉਹਨਾਂ ਨੇ ਕਾਫੀ ਡੂੰਘੇ ਰਾਜ ਆਮ ਆਦਮੀ ਪਾਰਟੀ ਦੇ ਖੋਲ੍ਹੇ। ਦੂਸਰੇ ਪਾਸੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਬੀਤੇ ਦਿਨਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਜਾਂ ਉਸ ਤੋਂ ਬਾਅਦ ਜਿਹੜਾ ਹੜ੍ਹਾਂ ਦਾ ਪਾਣੀ ਆਇਆ, ਜਿੱਥੇ ਉਹਨਾਂ ਦੇ ਆਪਦੇ ਵਿਧਾਇਕ ਹੀ ਉਹਨਾਂ ਦੇ ਸਾਹਮਣੇ ਬੋਲਣੇ ਸ਼ੁਰੂ ਹੋ ਗਏ। ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਜਿੱਥੇ ਪਠਾਨ ਮਾਜਰਾ ਨੇ ਇਹ ਵੀ ਬਿਆਨ ਦਿੱਤੇ ਕਿ ਜੇਕਰ ਕੋਈ ਵੀ ਡਿਸੀਜਨ ਲਿਆ ਜਾਂਦਾ ਹੈ ਪੰਜਾਬ ਦੇ ਵਿੱਚ ਤਾਂ ਉਹ ਜਿਹੜੇ ਨੇ ਖੁਦ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ kejriwal ਵੱਲੋਂ ਲਿਆ ਜਾਂਦਾ ਹੈ। ਜਿੱਥੇ ਵੱਡੀ ਬਗਾਵਤ ਸ਼ੁਰੂ ਹੋਈ ਹੋਈ ਹੈ ਪੰਜਾਬ ਦੇ ਵਿੱਚ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਤੇ ਵੀ ਬੋਲਦੇ ਨਜ਼ਰ ਨਹੀਂ ਆ ਰਹੇ। ਹਾਲਾਂਕਿ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਹੈ ਕਾਫੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੀ ਉਹਨਾਂ ਵੱਲੋਂ ਸਟੇਜਾਂ ਦੇ ਉੱਤੇ ਜਿਹੜੇ ਨੇ ਵਾਰ-ਵਾਰ ਕਿਸਾਨਾਂ ਨੂੰ ਕਿਹਾ ਗਿਆ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਨੇ ਵਿਧਾਇਕਾਂ ਮੰਤਰੀਆਂ ਨੂੰ ਕਿਹਾ ਕਿ ਤੁਸੀਂ ਪਿੰਡਾਂ ਦੇ ਵਿੱਚ ਜਾਓ ਤੇ ਇਹਦੀ ਚਰਚਾ ਕਰੋ। ਲੇਕਿਨ ਜਦੋਂ ਲੈਂਡ ਪੂਲਿੰਗ ਪਾਲਿਸੀ ਬੰਦ ਹੋ ਗਈ, ਕਿਉਂਕਿ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਉੱਥੇ ਹੀ ਮੁਸੀਬਤ ਖੜੀ ਹੋ ਗਈ। ਸੁਪਰੀਮੋ ਅਰਵਿੰਦ kejriwal ਉਸੇ ਟਾਈਮ ਹੀ ਇਹ ਸੋਚਣ ਲੱਗ ਗਏ ਕਿ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਸਾਡੀਆਂ ਨੀਤੀਆਂ ਨੂੰ ਜਿਹੜਾ ਹੈ ਪੰਜਾਬ ਤੇ ਥੋਪ ਨਹੀਂ ਰਹੇ ਜਾਂ ਲਾਗੂ ਨਹੀਂ ਕਰ ਰਹੇ, ਇਹ ਕੋਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੀ ਚਾਲ ਚੱਲੀ ਜਾਂਦੀ ਹੈ। ਲੇਕਿਨ ਉਹਦੇ ਚੱਲਦਿਆਂ ਹੀ ਜਦੋਂ ਹੜ੍ਹਾਂ ਦੇ ਪਾਣੀ ਆ ਗਏ, ਜਿੱਥੇ ਕਿਸੇ ਨੂੰ ਵੀ ਦਿੱਲੀ ਲੋਬੀ ਵਾਲਿਆਂ ਨੂੰ ਬੋਲਦੇ ਨਹੀਂ ਸੁਣਿਆ ਗਿਆ, ਨਾ ਹੀ ਕੋਈ ਬਿਆਨ ਜਿਹੜਾ ਹੈ ਨਿਕਲ ਕੇ ਸਾਹਮਣੇ ਆਇਆ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ kejriwal ਦਾ, ਜਿਹੜਾ ਹੈ ਦੂਸਰੇ ਪਾਸੇ ਮਨੀਸ਼ ਸਿਸੋਦੀਆ ਦਾ, ਨਾ ਹੀ ਸੰਦੀਪ ਪਾਠਕ ਦਾ, ਲੇਕਿਨ ਲਗਾਤਾਰ ਇਹ ਸੁਰਖੀਆਂ ਦੇ ਵਿੱਚ ਬਣੇ ਰਹੇ। ਜਿੱਥੇ ਲੋਕ ਇੱਕ ਪਾਸੇ ਪਾਣੀ ਦੇ ਵਿੱਚ, ਕਿਸਾਨ ਇੱਕ ਪਾਸੇ ਫਸਲਾਂ ਗਵਾ ਬੈਠੇ, ਪਸ਼ੂ ਮਾਰੀ ਹੋਈ, ਜਿੱਥੇ ਹਰੇਕ ਪਾਸੇ ਹੀ ਤਬਾਹੀ ਮੱਚਦੀ ਦਿਖਾਈ ਦਿੱਤੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੱਡੇ ਡਿਸੀਜਨ ਇਸ ਬਾਰੇ ਲਏ ਗਏ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਦੇ ਆਪਦੇ ਵਿਧਾਇਕ ਮੰਤਰੀ ਹੀ ਖੜੇ ਸ਼ੁਰੂ ਹੋਣ ਲੱਗ ਪਏ ਤਾਂ ਉੱਥੇ ਕੀ ਬੋਲਦੇ। ਲੇਕਿਨ ਹੁਣ ਪੰਜਾਬ ਦੇ ਮੁੱਖ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਦਿੱਲੀ ਲੋਬੀ ਵਾਲੇ ਨੇ ਉਹ ਆਪਣੀ ਜਗ੍ਹਾ ਤੇ ਬੈਠ ਜਾਣ, ਯਾਨੀ ਕਿ ਦਿੱਲੀ 'ਚ ਜਾ ਕੇ ਬੈਠ ਜਾਣ, ਕਿਉਂਕਿ ਮੈਂ ਜਿਹੜਾ ਹਾਂ ਕੇਂਦਰ ਸਰਕਾਰ ਵੱਲ ਜਿਹੜਾ ਸਾਡਾ ਸੱਠ ਕਰੋੜ ਰੁਪਈਆ ਹੈ, ਜਿਹੜੇ ਨੇ ਦੇਸ਼ ਦੇ ਗ੍ਰਹਿ ਮੰਤਰੀ ਮਨੀਸ਼ ਸੌਰੀ ਜਿਹੜੇ ਨੇ ਗ੍ਰਹਿ ਮੰਤਰੀ ਨੇ ਉਹਨਾਂ ਉਹਨਾਂ ਅੱਗੇ ਰਿਕੁਐਸਟ ਕੀਤੀ ਹੈ ਕਿ ਸਾਨੂੰ ਜਿਹੜਾ ਹੈ ਸੱਠ ਕਰੋੜ ਰੁਪਈਆ ਦਿੱਤਾ ਜਾਵੇ, ਕਿਉਂਕਿ ਇਹ ਪੰਜਾਬ ਦਾ ਹੀ ਹੈ, ਕਿਉਂਕਿ ਇਹ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਲੋਕਾਂ ਦੇ ਘਰ-ਬਾਰ ਪਾਣੀ ਦੇ ਵਿੱਚ ਰੁੜ ਗਏ ਨੇ। ਦੂਸਰੇ ਪਾਸੇ ਜਿਹੜਾ ਜ਼ਿਆਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਇਹ ਬਿਆਨ ਦਿੰਦੇ ਨਜ਼ਰ ਆ ਰਹੇ ਨੇ, ਦਿੱਲੀ ਵਿੱਚੋਂ ਜਿਹੜੇ ਨੇ ਸਾਬਕਾ ਮੁੱਖ ਮੰਤਰੀ ਨੇ ਜਿਹੜੇ ਅਰਵਿੰਦ kejriwal, ਉਹਨਾਂ ਨੂੰ ਵੀ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਾਡਾ ਹੈ ਤੇ ਪੰਜਾਬ ਦੀ ਅਸੀਂ ਵਾਗਡੋਰ ਸੰਭਾਲ ਲਵਾਂਗੇ, ਤੁਸੀਂ ਹੁਣ ਦਿੱਲੀ ਦੇ ਵਿੱਚ ਜਾ ਕੇ ਬੈਠੋ, ਕਿਉਂਕਿ ਲੋਕਾਂ ਵੱਲੋਂ ਜਿਹੜੇ ਦਿੱਲੀ ਤੋਂ ਆਏ ਹੋਏ ਓ ਐਸ ਡੀ ਨੇ ਜਾਂ ਜਿਸ ਤਰ੍ਹਾਂ ਕ੍ਰਿਸ਼ਨ ਕੁਮਾਰ ਨੇ, ਉਹਨਾਂ ਦਾ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚ ਉਹਨਾਂ ਨੂੰ ਦਖਲ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ, ਜਿੱਥੇ ਲੋਕਾਂ ਵੱਲੋਂ ਜਿਹੜਾ ਹੈ ਗੁੱਸਾ ਉੱਭਰ ਉੱਭਰ ਕੇ ਆਪਦੇ ਆਪ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀ ਜਾਂ ਫਿਰ ਦਿੱਲੀ ਤੋਂ ਲਿਆਂਦੇ ਲੋਕਾਂ ਦੇ ਉੱਤੇ ਉਤਾਰਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਵੱਡੀ ਬਗਾਵਤ ਛਿੜ ਗਈ ਹੈ, ਦਿੱਲੀ ਤੋਂ ਜਿਹੜੇ ਨੇ ਨਕਾਰੇ ਹੋਏ ਲੋਕ, ਉਹਨਾਂ ਨੂੰ ਜ਼ਿਆਦਾਤਰ ਪਸੰਦ ਨਹੀਂ ਕੀਤਾ ਜਾ ਰਿਹਾ, ਜਿੱਥੇ ਲੋਕ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਸੀਂ ਵੋਟਾਂ ਪਾਈਆਂ ਸੀ, ਨਾ ਕਿ ਅਸੀਂ ਦਿੱਲੀ ਬੈਠੇ kejriwal ਨੂੰ ਵੋਟਾਂ ਪਾਈਆਂ ਸੀ, ਕਿਉਂਕਿ ਇੱਕ ਪਾਸੇ ਤਾਂ ਉਹਨੂੰ ਦਿੱਲੀ ਤੋਂ ਨਕਾਰਿਆ ਗਿਆ ਤੇ ਉਹ ਪੰਜਾਬ ਦੇ ਪੈਸਿਆਂ ਤੇ ਆ ਕੇ ਐਸ਼ ਕਰਨੀ ਸ਼ੁਰੂ ਕਰ ਦਿੱਤੀ ਹੈ। ਨਾਲੇ ਤਾਂ ਪੰਜਾਬ ਨੂੰ ਖਾਂਦੇ ਨੇ ਤੇ ਦੂਸਰਾ ਪੰਜਾਬ ਦੀ ਕਿਸੇ ਤਰ੍ਹਾਂ ਦੀ ਮਦਦ ਵੀ ਨਹੀਂ ਕੀਤੀ ਜਾਂਦੀ। ਤਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਵੱਡੀ ਬਗਾਵਤ ਸ਼ੁਰੂ ਹੋ ਗਈ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਲਗਾਤਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੁਸੀਂ ਦਿੱਲੀ ਜਾ ਕੇ ਬੈਠੋ, ਪੰਜਾਬ ਵਿੱਚ ਜੋ ਵੀ ਹੱਲ ਕੱਢਣਾ ਹੋਏਗਾ ਸਾਡੇ ਵੱਲੋਂ ਅਸੀਂ ਕੱਢ ਲਵਾਂਗੇ। ਧੰਨਵਾਦ।